ਹੋਰ। ਹਾਂਜੀ, ਸਤਿ ਸ਼੍ਰੀ ਅਕਾਲ। ਕਿਰਪਾ ਕਰਕੇ ਕਮੈਂਟ ਕਰਿਓ ਤੇ ਲਾਈਕ ਵੀ ਕਰ ਦਿਓ ਜੀ। ਮਿਹਰਬਾਨੀ ਕਰਕੇ ਕਮੈਂਟ ਕਰੋ, ਲਾਈਕ ਕਰ ਦਿਓ ਜੀ। ਲਾਈਵ ਦੇ ਵਿੱਚ ਆਉਣ ਲਈ ਤੁਹਾਡਾ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ।
ਲਾਈਕ ਜ਼ਰੂਰ ਕਰ ਦਿਓ ਜੀ ਲਾਈਵ ਨੂੰ, ਤੇ ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ, ਬਹੁਤ ਸ਼ੁਕਰੀਆ ਜੀ। ਲਾਈਵ ਨੂੰ ਜੀ ਲਾਈਕ ਕਰ ਦਿਓ ਮਿਹਰਬਾਨੀ ਕਰਕੇ। ਮਿਹਰਬਾਨੀ ਕਰਕੇ ਲਾਈਕ ਜ਼ਰੂਰ ਕਰੋ ਜੀ, ਕਮੈਂਟ ਕਰੋ ਕੋਈ। ਲਾਈਵ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ, ਤੁਹਾਡਾ ਬਹੁਤ ਮਿਹਰਬਾਨੀ। ਜਿੰਨੇ ਵੀ ਲਾਈਵ ਦੇਖਦੇ ਹੋ, ਧੰਨਵਾਦ ਹੈ ਤੁਹਾਡਾ, ਜੀ ਆਇਆਂ ਨੂੰ ਹੈ। Sahota Jodhpur ਵੱਲੋਂ ਜੀ। ਅੱਛਾ ਜੀ, ਜੱਸੀ ਜੱਸੀ ਸਿੰਘ, ਅੱਛਾ ਜੀ, ਸੰਧੂ। ਹਾਂਜੀ, ਜੱਸੀ ਜੱਸੀ ਸਿੰਘ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੱਸੀ ਜੱਸੀ, ਅੱਛਾ, ਆਪਣੇ ਵੱਲੋਂ ਆ ਜੀ, ਧੰਨਵਾਦ ਤੁਹਾਡਾ ਜੀ, ਮਿਹਰਬਾਨੀ। ਹੋਰ ਕੀ ਹਾਲ ਚਾਲ ਨੇ ਜੀ? ਤੇ ਲਾਈਕ ਵੀ ਕਰ ਦਿਓ ਜੀ ਫਿਰ ਇੱਕ। ਸਰਦੂਲ ਸਿਕੰਦਰ, ਵਾਹ ਜੀ ਵਾਹ। ਠੀਕ ਹੈ ਜੀ, ਧੰਨਵਾਦ ਤੁਹਾਡਾ ਲਾਈਕ ਕਰਨ ਲਈ। ਹੋਰ ਕੀ ਹਾਲ ਨੇ? ਠੀਕ ਹੈ ਜੀ, ਵਾਹ। ਸਰਦੂਲ ਸਿਕੰਦਰ, ਇਹ ਕੀ ਮਤਲਬ ਜੀ ਸਰਦੂਲ ਸਿਕੰਦਰ? ਜੱਸੀ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਰਦੂਲ ਸਿਕੰਦਰ। ਹੋਰ ਸੁਣਾਓ ਜੀ, ਕੀ ਹਾਲ ਨੇ? ਤੇ ਧੰਨਵਾਦ ਜੀ ਤੁਹਾਡਾ ਲਾਈਵ 'ਚ ਜੁੜਨ ਲਈ। ਹਾਂਜੀ ਜੱਸੀ ਸਿੰਘ ਜੀ।
ਹਾਂਜੀ, ਧੰਨਵਾਦ ਤੁਹਾਡਾ ਲਾਈਵ ਜੁੜਨ ਲਈ। ਮਿਹਰਬਾਨੀ ਕਰਕੇ ਕਮੈਂਟ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਜੀ ਲਾਈਵ ਨੂੰ ਆਪਣੇ ਨੂੰ। ਜਦੋਂ ਵੀ ਤੁਸੀਂ ਕੋਈ YouTube ਤੇ ਲਾਈਵ ਹੋਵੋਗੇ, ਤੁਹਾਡਾ ਸਮਰਥਨ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਈਵ ਨੂੰ ਲਾਈਕ ਕਰ ਦਿਓ ਜੀ ਮਿਹਰਬਾਨੀ ਕਰਕੇ। ਤੇ ਹੋਰ ਕੀ ਹਾਲ ਚਾਲ ਨੇ ਜੀ, ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਲਾਈਕ ਕਰਦੇ ਔਰ ਕਮੈਂਟ ਵੀ ਭੇਜੇ ਕੋਈ। ਲਾਈਕ ਜ਼ਰੂਰ ਕਰ ਦਿਓ ਜੀ ਲਾਈਵ ਨੂੰ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਮਿਹਰਬਾਨੀ ਕਰਕੇ। ਠੀਕ ਹੈ ਜੀ, ਸ਼ੁਕਰੀਆ ਤੁਹਾਡਾ, ਮਿਹਰਬਾਨੀ ਲਾਈਕ ਕਰਨ ਲਈ। ਕਮੈਂਟ ਵੀ ਭੇਜੋ ਕੋਈ ਜੀ, ਕਿੱਥੋਂ ਨੇ ਤੁਸੀਂ ਜੁੜੇ ਹੋ ਜੀ, ਮਿਹਰਬਾਨੀ ਕਰਕੇ ਇਹ ਵੀ। ਹਾਂਜੀ, ਲਾਈਵ ਪਹੁੰਚਣ ਲਈ ਤੁਹਾਡਾ ਧੰਨਵਾਦ। ਮਿਹਰਬਾਨੀ ਕਰਕੇ ਕੋਈ ਕਮੈਂਟ ਕਰੋ ਜੀ। ਲਾਈਕ ਕਰਨ ਲਈ ਤੁਹਾਡਾ ਧੰਨਵਾਦ। ਲਓ ਜੀ, ਆਪਣੇ ਕੋਲੇ ਦੋ ਲਾਈਕ ਆ ਗਏ ਨੇ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਕੋਈ ਕਮੈਂਟ ਜ਼ਰੂਰ ਕਰੋ ਜੀ। ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ ਹੈ ਜੀ। ਮਿਹਰਬਾਨੀ ਕਰਕੇ ਕੋਈ ਕਮੈਂਟ ਜ਼ਰੂਰ ਕਰੋ ਜੀ। ਹਾਂਜੀ, ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ। ਲਾਈਕ ਜ਼ਰੂਰ ਕਰ ਦਿਆ ਕਰੋ ਜੀ ਲਾਈਵ ਨੂੰ।
ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ ਜੀ। ਕਮੈਂਟ ਜ਼ਰੂਰ ਕਰੋ ਜੀ, ਮਿਹਰਬਾਨੀ ਕਰਕੇ ਲਾਈਕ ਕਰ ਦਿਆ ਕਰੋ ਲਾਈਵ ਨੂੰ। ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ ਜੀ। ਮਿਹਰਬਾਨੀ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ ਲਾਈਵ ਨੂੰ ਤੇ ਨਾਲੇ ਕਮੈਂਟ ਵੀ ਕਰਿਆ ਕਰੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਕਮੈਂਟ ਜ਼ਰੂਰ ਕਰੋ ਜੀ, ਲਾਈਕ ਵੀ ਜ਼ਰੂਰ ਕਰ ਦਿਓ ਲਾਈਵ ਨੂੰ ਜੀ।
ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਤੇ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰੋ ਕੋਈ। ਹਾਂਜੀ, ਲਾਈਕ ਜ਼ਰੂਰ ਕਰ ਦਿਓ ਜੀ ਤੇ ਇੱਕ ਕਮੈਂਟ ਜ਼ਰੂਰ ਕਰੋ ਜੀ ਲਾਈਵ ਨੂੰ, ਪਤਾ ਚੱਲੇ ਕਿ ਕਿੱਥੋਂ ਜੇ ਤੁਸੀਂ ਤੇ ਕਿਹੜੀ ਜਗ੍ਹਾ ਤੋਂ ਬੋਲਦੇ ਹੋ। ਮਿਹਰਬਾਨੀ ਕਰਕੇ ਕਮੈਂਟ ਜ਼ਰੂਰ ਕਰੋ ਜੀ, ਲਾਈਕ ਵੀ ਕਰ ਦਿਓ ਜੀ ਮਿਹਰਬਾਨੀ ਕਰਕੇ, ਤਾਂ ਜੋ ਪਤਾ ਲੱਗ ਜੇ ਕਿੱਥੋਂ ਜੇ ਤੁਸੀਂ ਜੁੜੇ ਹੋ ਨਾਲ ਲਾਈਵ 'ਚ। ਇਹ ਜਿੰਨੇ ਵੀ ਲਾਈਵ ਜੁੜੇ ਹੋ, ਤੁਹਾਡਾ ਧੰਨਵਾਦ ਹੈ, ਮਿਹਰਬਾਨੀ ਹੈ। ਤੁਹਾਨੂੰ ਸਪੋਰਟ ਕਰਾਂਗੇ ਜ਼ਰੂਰ। ਕਿਸੇ ਵੀ ਲਾਈਵ ਤੁਸੀਂ ਹੋਵੋਗੇ, ਸਪੋਰਟ ਦੇਵਾਂਗੇ, ਬਿਲਕੁਲ ਸਪੋਰਟ ਦੇਵਾਂਗੇ, ਤੁਹਾਡੀ ਮਦਦ ਕਰਾਂਗੇ। ਹਾਂਜੀ, ਕਮੈਂਟ ਕਰੋ ਕੋਈ ਮਿਹਰਬਾਨੀ ਕਰਕੇ, ਲਾਈਕ ਕਰ ਦਿਆ ਕਰੋ, ਪਤਾ ਚੱਲੇ ਜੇ ਕਿੱਥੋਂ ਕਿੱਥੋਂ ਤੁਸੀਂ ਨਾਲ ਜੁੜੇ ਹੋ YouTube 'ਤੇ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ, ਲਾਈਕ ਵੀ ਕਰਦਿਆ ਕਰੋ ਚੱਲਦੇ ਲਾਈਵ 'ਚ, ਇਹ ਤਾਂ ਜੋ ਸਾਨੂੰ ਪਤਾ ਚੱਲ ਸਕੇ ਵੀ ਲਾਈਵ 'ਚ ਤੁਸੀਂ ਕਿੱਥੋਂ ਦੇ ਜੁੜੇ ਹੋਏ ਹੋ। ਇੰਨੀ ਕੁ ਮਿਹਰਬਾਨੀ ਜ਼ਰੂਰ ਰੱਖੋ।